ਉਹ ਭਾਗ ਲਾ ਦੂਗੀ।
ਗੱਲ ਸੁਣੋ, ਇਹ ਝੋਟੀ ਹੈਪੀ ਮੱਲ ਦੀ ਹੈ ਤੇ ਇਹ ਲੱਗਿਆ ਸੀ ਕੱਟੇ ਵਾਲਿਆਂ ਨੂੰ ਵੇਚਣ। ਮੈਂ ਕਿਹਾ ਵੀ ਇੱਕ ਵਾਰੀ ਦੇਖ ਲੈ, ਨਹੀਂ ਉਦੋਂ ਬਾਅਦ ਫਿਰ ਕੱਟਿਆਂ ਨੂੰ ਦੇਖਾਂ। ਹੁਣ ਆਪਾਂ ਚੈੱਕ ਕਰਕੇ ਦੇਖਦੇ ਹਾਂ ਵੀ ਪਾਰਟੀ ਹੁੰਦੀ ਹੈ ਮੱਲਾਂ ਕਹਿੰਦੀ ਕਿ ਨਹੀਂ ਹੁੰਦੀ।
ਹਾਂ, ਥੋੜਾ ਚੰਗੀ ਤਰ੍ਹਾਂ ਕਰ ਲਾ ਹੁਣ।
ਲੈ ਵੀ ਮੱਲਾ, ਪਾਰਟੀ ਹੋ ਗਈ ਤੇਰੇ ਕਿੰਨੀ ਝੋਟੀ। ਤੂੰ ਕਹਿੰਦਾ ਸੀ ਮੈਂ ਕੱਟੇ ਵਾਲਿਆਂ ਨੂੰ ਵੇਚਣਾ, ਹੁਣ ਪਾਰਟੀ ਬੋਲ ਕੀ ਹੈ ਪਾਰਟੀ।
ਵੱਢ ਦਿੰਨੇ ਫਿਰ ਤੈਨੂੰ।
ਕਿਆ ਮੱਲਾ, ਠੀਕ ਆ ਹੋ ਗਿਆ।
ਇਹਨੂੰ ਦਿੰਨੇ ਆ ਪਾਰਟੀ, ਇਹ ਆਪਾਂ ਨੂੰ ਪਾਰਟੀ ਕਰਦੇ ਆ। ਦੇਖ ਪੂਛ ਫੜੀ ਤੇ ਬਣਾਵਾਂਗੇ। ਦੇਖ ਪੈਸੇ ਚੱਕ ਪੰਦਰਾਂ ਸੌ ਰੁਪਈਆ।
ਲਓ ਜੀ, ਇੱਕ ਦੋ ਤਿੰਨ।
ਹੋਰ ਕੁਛ?
ਮਾਈ ਮੱਲ ਸਾਹਿਬ ਨੇ ਖੁਸ਼ ਕਰਤੇ ਜੀ। ਇਹ ਝੋਟੀ ਗੱਭਣ ਰਹੀ ਦਾ ਪੰਦਰਾਂ ਸੌ ਰੁਪਏ ਦਿੱਤਾ ਇਹਨਾਂ ਨੇ, ਕਹਿੰਦੇ ਕੱਟੇ ਵਾਲਿਆਂ ਨੂੰ ਵੇਚਣੀ ਆ। ਮੈਂ ਤੂੰ ਮੇਰੇ ਕਰਕੇ ਇੱਕ ਵਾਰੀ ਰਹਿਣ ਦੇ, ਉਦੋਂ ਬਾਅਦ ਫਿਰ ਦੇਖਾਂਗੇ। ਲੈ ਮੱਲ ਸਾਹਿਬ, ਵਧਾਈਆਂ ਬਹੁਤ ਬਹੁਤ।
ਹਾਂ ਜੀ, thank you ਜੀ।
ਚਲੋ ਠੀਕ ਹੈ ਜੀ।